ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਸਵੇਰ ਸਵੇਰ ਦਾ ਟਾਈਮ ਤੇ ਲਓ ਜੀ, ਸਵੇਰ ਦੇ ਕੰਮ ਸ਼ੁਰੂ ਹੋ ਗਏ ਆਪਣੇ, ਉਹੀ ਕੰਮ ਹਨਾ, ਜਨਾਨੀਆਂ ਦੇ ਸਾਫ ਸਫਾਈ ਕਰ ਲਓ, ਬਰਤਨ ਕਰ ਲਓ, ਰਸੋਈ ਦਾ ਕਰ ਲਓ, ਹਨਾ, ਇਹੀ ਆ। ਤੇ ਅੱਜ ਮੈਂ ਆਹ ਵਾਲੀ ਚਾਦਰ ਜਿਹੜੀ ਕੱਢ ਕੇ ਵਿਛਾਈ ਸੀ, ਮੈਂ ਕਿਹਾ ਉਹ ਨਾ ਇੰਨੇ ਦਿਨ ਉਹਨੂੰ ਹੋ ਗਏ ਸੀ ਕਮ ਸੇ ਕਮ ਪੰਦਰਾਂ ਬਾਰਾਂ ਪੰਦਰਾਂ ਦਿਨ ਹੋ ਗਏ ਸੀ। ਮੈਂ ਕਿਹਾ ਚੱਲ ਉਹਨੂੰ ਤਾਂ ਲਾ ਦਿੰਦੇ ਹਾਂ, ਇਹਨੂੰ ਵਿਛਾ ਦਿੰਦੇ ਹਾਂ। ਤੇ ਐਨ ਨਿੱਘ ਬੜਾ ਇਹਨਾਂ ਦੇ ਵਿੱਚ। ਤੇ ਮੈਂ ਇੱਧਰੋਂ ਕਰ ਕੁਰ ਕੇ ਸਾਰਾ ਕੰਮ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਾਣੇ ਬੜੇ ਵਧੀਆ ਹੋਵੋਗੇ। ਤੇ ਸਵੇਰ ਸਵੇਰ ਦਾ ਟਾਈਮ, ਧੁੰਦ ਬਹੁਤ ਜ਼ਿਆਦਾ ਤੇ ਕੋਰਾ ਪਿਆ ਹੋਇਆ ਵਾ। ਤੇ ਇਹ ਚਾਦਰ ਵਿਛਾਈ ਹੈ ਜਿਗ ਜੈਗ ਵਾਲੀ, ਕਿੰਨੀ ਵਧੀਆ ਲੱਗਦੀ ਪਈ ਨਾ ਪ੍ਰਿੰਟ। ਤੇ ਸਵੇਰ ਸਵੇਰ ਦੇ ਕੰਮ ਹੋ ਗਏ ਸ਼ੁਰੂ ਤੇ ਨਾਸ਼ਤਾ ਵਗੈਰਾ ਕਰ ਲਿਆ ਵਾ। ਤੇ ਬਸ ਮੈਂ ਕਿਹਾ ਸੋਫਿਆਂ ਦੇ ਨਾ ਮੈਂ ਕਵਰ ਧਵਾਏ ਸੀ, ਮੈਂ ਕਿਹਾ ਇੱਕ ਵਾਰੀ ਇਹ ਵਿਛਾ ਦਿੰਨੀ ਆ ਨਾ। ਤੇ ਚਾਦਰਾਂ ਵਗੈਰਾ ਝਾੜ ਕੇ ਮੈਂ ਸਾਰੇ ਪਾਸੇ ਵਿਛਾ ਦਿੱਤੀਆਂ ਵਾ। ਤੇ ਬਸ ਮੈਂ ਸੋਫਿਆਂ ਦੇ ਕਰ ਲਾਂ, ਥੋੜਾ ਬਹੁਤਾ ਜਿਹੜਾ ਸਮਾਨ ਖਿਲਰਿਆ ਹੁੰਦਾ ਨਾ, ਉਹਨੂੰ ਚੁੱਕਣਾ ਪੈਂਦਾ ਸਵੇਰੇ ਸਵੇਰੇ। ਤੇ ਅੱਜ ਲਾਈਟ ਵੀ ਜਿਹੜੀ ਉਹ ਸਵੇਰ ਦੀ ਬੰਦ ਆ, ਕੱਪੜੇ ਵੀ ਨਹੀਂ ਧੁੱਪੇ ਅੱਜ, ਇਹਦੇ ਕਰਕੇ ਨਾ ਹਨੇਰਾ ਹਨੇਰਾ ਜਿਹਾ ਲੱਗਦਾ ਪਿਆ ਵਾ। ਪਹਿਲਾਂ ਮੈਂ ਕਵਰ ਵਿਛਾ ਲਾਂ ਸੋਫਿਆਂ ਦੇ। ਤੇ ਲਓ ਜੀ, ਕਮਰਾ ਹੋ ਗਿਆ ਸੈੱਟ ਪੂਰਾ, ਮੈਂ ਕਵਰ ਵਗੈਰਾ ਵਿਛਾ ਦਿੱਤੇ ਆ, ਦੂਜੇ ਕਮਰੇ 'ਚ ਵੀ ਵਿਛਾ ਦਿੱਤੇ ਆ। ਤੇ ਇਹ ਕੱਪੜੇ ਸੁੱਕੇ ਨਹੀਂ ਨਾ, ਤੇ ਫਿਰ ਮੈਂ ਥੱਲੇ ਲਿਆ ਕੇ ਤੇ ਉਹ ਖਿਲਾਰ ਦਿੱਤੇ। ਇਹਨਾਂ ਨੂੰ ਲਾਹੁੰਦੇ ਆ ਤੇ ਤੈਅ ਕਰਦੇ ਆ। ਕੱਪੜੇ ਨਾ ਸੁੱਕਦੇ ਨਹੀਂ ਆ ਧੁੰਦ ਦੀ ਵਜ੍ਹਾ ਨਾਲ, ਇੱਕ ਜਿਹੜਾ ਵਾ ਉਹ ਧੁੱਪ ਨਹੀਂ ਨਿਕਲਦੀ ਹੈਗੀ, ਉਹਦੇ ਕਰਕੇ ਸੁੱਕਦੇ ਨਹੀਂ ਕੱਪੜੇ, ਉਹਦੇ ਕਰਕੇ ਥੱਲੇ ਪਾਉਣੇ ਪੈਂਦੇ। ਫਿਰ ਇਹਨਾਂ ਨੂੰ ਵੀ ਤੈਅ ਕਰ ਲੈਣੀ ਮੈਂ, ਸੁੱਕ ਗਏ ਹੁਣ ਤੇ। ਮੈਨੂੰ ਕਹਿੰਦੇ ਕੱਪੜੇ ਧਵਾਈ ਜਾਂਦੀ ਆ, ਇੰਨੀ ਠੰਡ ਪੈਣ ਡਈ ਆ, ਸੋਫਿਆਂ ਦੇ ਲਾਹ ਕੇ, ਚਾਦਰਾਂ ਲਾਹ ਕੇ। ਬਟ ਉਹ ਜਨਾਨੀਆਂ ਨੂੰ ਪਤਾ ਹੁੰਦਾ ਨਾ ਕਿਹੜੀ ਚੀਜ਼ ਗੰਦੀ ਆ ਹਨਾ, ਕਿਹੜੀ ਚੀਜ਼ ਧਵਾਉਣ ਵਾਲੀ, ਕਿਹੜੀ ਨਹੀਂ ਹਨਾ। ਹਨੇਰਾ ਹਨੇਰਾ ਤੁਹਾਨੂੰ ਲੱਗਣ ਦਿਆ ਕਿਉਂਕਿ ਲਾਈਟ ਬੰਦ ਆ ਨਾ, ਇਸ ਕਰਕੇ। ਤੇ ਉਹ ਜਨਾਨੀਆਂ ਨੂੰ ਪਤਾ ਹੁੰਦਾ ਕਿਹੜਾ ਕੰਮ ਕਰਨ ਵਾਲਾ, ਕਿਹੜਾ ਨਹੀਂ ਕਰਨ ਵਾਲਾ ਹਨਾ, ਤੇ ਬੰਦਿਆਂ ਨੂੰ ਕੀ ਪਤਾ। ਤੇ ਮੈਨੂੰ ਕਹਿੰਦੇ ਐਵੇਂ ਧਵਾਈ ਜਾਣੀ, ਇੰਨੀ ਠੰਡ ਪੈਣ ਡਈ ਆ, ਸੁੱਕਦੇ ਹੈ ਨਹੀਂ ਆ। ਤੇ ਗਰਮ ਕੱਪੜੇ ਤੁਹਾਨੂੰ ਪਤਾ ਜਲਦੀ ਸੁੱਕ ਜਾਂਦੇ ਆ, ਤੇ ਜਿਹੜੇ ਠੰਡੇ ਕੱਪੜੇ ਹੁੰਦੇ ਉਹ ਟਾਈਮ ਲਾਉਂਦੇ ਫਿਰ ਸੁੱਕਣ ਲੱਗਿਆ ਨਾ। ਤੇ ਇਹਨਾਂ ਨੂੰ ਮੈਂ ਤੈਅ ਕਰ ਲੈਂਦੀ ਹਾਂ, ਕੰਮ ਸਮੇਟਦੇ ਆ ਆਪਣਾ। ਅਜੇ ਤੱਕ ਮੈਂ ਨਾਸ਼ਤਾ ਨਹੀਂ ਕੀਤਾ, ਮੈਂ ਕਿਹਾ ਇਹ ਕਰਕੇ ਨਾ ਫੇਰ ਹੀ ਮੈਂ ਨਾਸ਼ਤਾ ਕਰਦੀ ਹਾਂ।
ਲਓ ਜੀ, ਇੱਥੇ ਲੱਗਣ ਜਾ ਰਿਹਾ ਆਪਣਾ ਵਾਲਪੇਪਰ ਫਾਈਨਲੀ। ਜਿਹੜਾ ਇੰਨੇ ਦਿਨਾਂ ਦਾ ਕੰਮ ਸੀ ਨਾ, ਅੱਜ ਮਿਸਤਰੀ ਜਿਹੜਾ ਸੀ ਆ ਗਿਆ ਸੀ। ਇਹ ਹੈਗਾ ਇਹ ਆਪ ਬਣਵਾਇਆ ਸੀ ਅਤੇ ਇਹਨੂੰ ਆਪ ਬਣਾਉਣਾ ਪੈਂਦਾ ਅਤੇ ਇਹ ਫੈਵੀਕੋਲ ਲਗਾ ਰਹੇ ਆ। ਫੈਵੀਕੋਲ ਇਹਨਾਂ ਨੇ ਤੇੜਾ ਵਗੈਰਾ ਭਰ ਕੇ ਅਤੇ ਫਿਰ ਉੱਪਰ ਜਿਹੜਾ ਵਾਲਪੇਪਰ ਲਗਾਉਣਾ ਵਾ, ਉਹ ਮੈਂ ਤੁਹਾਨੂੰ ਵਿਖਾਉਂਦੀ ਹਾਂ ਕਿੱਦਾਂ ਦਾ ਜਿਹੜਾ ਉਹ ਆਪਾਂ ਲਗਾਇਆ ਵਾ। ਤੁਸੀਂ ਦੱਸਿਓ ਕਿੱਦਾਂ ਦਾ ਲੱਗਿਆ, ਕਿੱਦਾਂ ਦਾ ਨਹੀਂ ਲੱਗਿਆ, ਹੈ ਨਾ। ਅਤੇ ਇੱਦਾਂ ਇਹ ਜਿਹੜਾ ਉਹ ਲਾ ਇਹਨਾਂ ਨੇ ਲਗਾ ਦਿੱਤਾ ਸੀ, ਬਹੁਤ ਵਧੀਆ ਲੱਗਿਆ। ਅਤੇ ਇੱਦਾਂ ਲੱਗਦਾ ਜਿੱਦਾਂ ਮਤਲਬ ਆਪਾਂ ਟਾਇਲ ਜਿਹੀ ਲਵਾਈ ਆ, ਹੈ ਨਾ, ਇੱਟਾਂ ਇੱਟਾਂ ਜਿਹੀਆਂ ਲੱਗਦੀਆਂ ਪਈਆਂ ਸੀ, ਇੱਦਾਂ ਲੱਗਦਾ ਸੀ। ਅਤੇ ਬੜਾ ਵਧੀਆ ਇਹ ਸਟੇਅ ਹੋ ਜਾਂਦਾ। ਕਹਿੰਦੇ ਮਤਲਬ ਇਹਨੂੰ ਇਹ ਸੁੱਕ ਜੇ ਤਾਂ ਇੱਕਦਮ ਪੱਥਰ ਬਣ ਜਾਂਦਾ ਵਾ। ਮਤਲਬ ਇਹਨੂੰ ਭਾਵੇਂ ਗਿੱਲੇ ਕੱਪੜੇ ਨਾਲ ਸਾਫ਼ ਕਰ ਲਓ, ਹੈ ਨਾ, ਜਿੱਦਾਂ ਮਰਜ਼ੀ ਛਿੱਟੇ ਛੁੱਟੇ ਪਏ ਤਾਂ ਇਹਨੂੰ ਸਾਫ਼ ਕਰ ਲੈਂਦਾ।
ਕੱਪੜਾ ਕੱਪੜਾ ਦੇ ਦੇ।
ਜੰਨੇ ਸੁੱਕਾ।
ਆਹੋ, ਸੁੱਕਾ ਹੀ ਦੇ ਦੋ ਜਿਹੜਾ ਵਾ ਨਾ, ਇਹਦੇ ਤੇ ਮਾਰ ਦਾਂਗੇ।
ਲਓ ਜੀ, ਇੱਥੇ ਆਪ ਨਾ ਕੁਝ ਕਰਨਾ ਹੋਏ ਇਹ ਤਾਂ ਹੋ ਨਹੀਂ ਸਕਦਾ, ਹੈ ਨਾ। ਇਹ ਰੈਕ ਜਿਹਾ ਨਾ ਮੈਂ ਲਵਾ ਲਿਆ ਸੀ। ਮੈਂ ਕਿਹਾ ਇਹ ਨਾ ਮੈਂ ਪੇਂਟ ਕਰਨ ਦੀ ਬਜਾਏ ਮੈਂ ਕਿਹਾ ਚੱਲ ਵਾਲਪੇਪਰ ਲਗਾ ਦਿੰਦੇ ਹਾਂ ਨਾ, ਕਿੱਥੇ ਵਾ ਮਤਲਬ ਪੇਂਟ ਕਰਦੀ ਰਹੂੰਗੀ, ਫਿਰ ਉਹਨੂੰ ਸੁਕਾਉਂਦੀ ਰਹੂੰਗੀ, ਹੈ ਨਾ, ਮੁੜ ਕੇ ਲਗਾਉਣ ਦਾ ਬੜਾ ਝੰਜਟ ਹੁੰਦਾ। ਇੱਦਾਂ ਇਹਨਾਂ ਨੇ ਨਾ ਜਲਦੀ ਜਲਦੀ ਜਿਹੜਾ ਸੀ ਮੈਂ ਲਗਾ ਤਾ, ਫਿਰ ਇਹਨਾਂ ਨੇ ਜਿਹੜਾ ਵੀ ਫਿੱਟ ਵੀ ਕਰਤਾ ਸੀ। ਅਤੇ ਇਹ ਇੱਦਾਂ ਹੀ ਆ ਕਿ ਇੱਕਦਮ ਜਿਹੜਾ ਕੰਮ ਉਹ ਮੁੱਕ ਜਾਂਦਾ, ਹੈ ਨਾ। ਮੈਂ ਕਿਹਾ ਚੱਲ ਇਹਦੇ ਉੱਤੇ ਇਹ ਲਾ ਦਿੰਦੇ ਹਾਂ, ਪੇਂਟ ਪੂੰਟ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੋਊਗੀ ਫਿਰ, ਹੈ ਨਾ। ਅਤੇ ਇੱਕੋ ਵਾਰੀ ਕੰਮ ਜਿਹੜਾ ਫਿਨਿਸ਼ ਹੋ ਜੇ ਠੀਕ ਰਹਿੰਦਾ ਸਗੋਂ। ਹੋਰ ਵੀ ਜਿਹੜੇ ਮਿਸਤਰੀ ਜਿਹੜੇ ਉਹ ਆਉਣ ਵਾਲੇ ਸੀ, ਜਿੱਦਾਂ ਹੁਣ ਮੈਂ ਹੁਣ ਮੈਂ ਵਾਇਸ ਓਵਰ ਕਰ ਰਹੀ ਹਾਂ ਅਤੇ ਮਿਸਤਰੀ ਜਿਹੜੇ ਸੀ ਆ ਗਏ ਸੀ। ਉਹ ਤੁਹਾਨੂੰ ਅਗਲੇ ਵਲੋਗਾਂ 'ਚ ਪਤਾ ਲੱਗੂਗਾ ਕਿਉਂ ਮਿਸਤਰੀ ਆਏ ਆ ਅਤੇ ਆਪਾਂ ਕੀ ਕਰਵਾਉਂਦੇ ਹਾਂ ਨਵਾਂ। ਅਤੇ ਕੁਝ ਵੀ ਨਵਾਂ ਕਰਵਾਓ ਨਾ, ਭਾਵੇਂ ਥੋੜ੍ਹਾ ਬਹੁਤਾ ਹੀ ਕਰਾਓ, ਅਤੇ ਇੱਕਦਮ ਬੜੀ ਖੁਸ਼ੀ ਹੁੰਦੀ ਕਿ ਮਤਲਬ ਘਰ ਵਿੱਚ ਕੁਛ ਤਾਂ ਨਵਾਂ ਜਿਹੜਾ ਹੋਇਆ, ਹੈ ਨਾ। ਇਹ ਰਸੋਈ ਦੀ ਤਾਂ ਮੈਨੂੰ ਇਹ ਇੱਕ ਝੰਜਟ ਖਤਮ ਹੋ ਗਿਆ, ਮਤਲਬ ਜਿੱਦਾਂ ਮਰਜ਼ੀ ਹੁਣ ਨਾ ਇਹਨੂੰ ਮੈਂ ਰੋਜ਼ ਸਾਫ਼ ਕਰ ਦਿੰਦੀ ਹਾਂ। ਜਿਹੜਾ ਕੋਈ ਛਿੱਟਾ ਵਗੈਰਾ ਸਬਜ਼ੀ ਸੁਬਜ਼ੀ ਦਾ ਪੈਂਦਾ ਨਾ, ਉਹ ਮੈਂ ਜਿਹੜਾ ਸਾਫ਼ ਕਰ ਦਿੰਦੀ ਹਾਂ ਨਾਲੋਂ ਨਾਲ, ਅਤੇ ਉਹ ਬੜਾ ਵਧੀਆ ਨਾ ਸਾਫ਼ ਰਹਿੰਦਾ ਵਾ। ਇਹਨੂੰ ਵਾਲਪੇਪਰ ਨੂੰ ਹੋ ਗਏ ਅੱਜ ਦੋ ਤਿੰਨ ਦਿਨ ਹੋ ਗਏ ਲੱਗਿਆਂ ਨੂੰ ਅਤੇ ਬੜਾ ਵਧੀਆ ਸਟੇਅ ਕਰ ਗਿਆ ਏ। ਅਤੇ ਇੱਥੇ ਜਿਹੜਾ ਵਾ ਆਪਾਂ ਮਿਸਤਰੀ ਵੀ ਆ ਗਏ ਸੀ ਆਪਣਾ, ਉਹ ਤੁਹਾਨੂੰ ਅਗਲੇ ਵਲੋਗ 'ਚ ਪਤਾ ਲੱਗੂਗਾ ਆਪਾਂ ਕੀ ਕਰਾਉਂਦੇ ਹਾਂ। ਜੇ ਹੁਣੇ ਮੈਂ ਦੱਸਤਾ ਫਿਰ ਐਕਸਾਈਟਮੈਂਟ ਖਤਮ ਹੋ ਜਾਂਦੀ ਹੈ।
ਆਹ ਵੇਖੋ ਜੀ, ਵਾਲਪੇਪਰ ਲੱਗ ਚੁੱਕਾ ਆਪਣਾ, ਕਿੰਨਾ ਵਧੀਆ ਲੱਗਦਾ ਪਿਆ ਨਾ। ਮਤਲਬ ਰਸੋਈ ਦਾ ਹੋ ਗਿਆ ਪੂਰਾ ਕੰਮ, ਹੁਣ ਕੁਛ ਵੀ ਨਹੀਂ ਰਹਿ ਗਿਆ। ਤੇ ਅਜੇ ਖਲਾਰਾ ਉਦਾਂ ਹੀ ਪਿਆ ਵਾ, ਖਲਾਰਾ ਮੈਂ ਜਿਹੜਾ ਸਮੇਟ ਲੈਂਦੀ ਆ। ਇਹਦਾ ਹੀ ਕਿ ਵਾਲਪੇਪਰ ਲੱਗ ਜੇ, ਬਹੁਤ ਹੀ ਆਊਟ ਲੱਗਦਾ ਸੀ ਇਹ। ਨਾ ਉਹਨਾਂ ਨੇ ਲਾਇਆ ਵਾ ਇੱਦਾਂ, ਇਹ ਸਾਫ਼ ਹੋ ਜਾਂਦਾ ਵਾ। ਇਹਦੇ ਥੱਲੇ ਉਹਨਾਂ ਨੇ ਫੈਵੀਕੋਲ ਵਗੈਰਾ ਲਗਾ ਕੇ ਫਿਰ ਲਾਇਆ ਵਾ। ਇਹ ਕਿਤੇ ਨਹੀਂ ਜਾਣ ਵਾਲਾ। ਇਹਨੂੰ ਕਹਿੰਦੇ ਉਹ ਸਾਫ਼ ਤੁਸੀਂ ਕਰ ਸਕਦੇ ਜਿੱਦਾਂ ਮਰਜ਼ੀ ਵੀ। ਤੇ ਇੱਥੇ ਵੀ ਮੈਂ ਵਾਲਪੇਪਰ ਸਾਰਾ ਮੈਂ ਹੀ ਲਾਇਆ ਵਾ ਤੁਹਾਡੇ ਸਾਹਮਣੇ। ਤੇ ਇੱਥੇ ਤੱਕ ਜਿਹੜਾ ਉਹ ਲੱਗ ਚੁੱਕਾ ਆਪਣਾ।
ਠੀਕ ਆ ਜੀ, ਤੇ ਹੁਣ ਸਮੇਟਦੇ ਆ ਆਪਣੇ ਕੰਮ, ਕਿਉਂਕਿ ਆਂਟੀ ਇੱਦਾਂ ਹੀ ਛੱਡ ਗਏ ਸੀ ਤੇ ਇਹਨੂੰ ਮੈਂ ਕਰਨੀ ਹੈ ਇੱਕਦਮ ਟਿਪ ਟੌਪ। ਮੈਂ ਕਿਹਾ ਇੱਕ ਨਾ ਸਾਫ਼ ਕਰਕੇ ਨਾ ਸਮਾਨ ਸਾਰਾ ਇੱਕ ਵਾਰੀ ਮੈਂ ਟਕਾ ਲੈਣੀ ਆ ਨਾ, ਜਿਹੜਾ ਵੀ ਇੱਥੋਂ ਚੁੱਕਿਆ ਵਾ ਉਹ ਵਾਲਾ। ਹੁਣ ਵਧੀਆ ਲੱਗਦਾ ਪਿਆ ਨਾ ਰਸੋਈ, ਨਹੀਂ ਤੇ ਬਹੁਤ ਹੀ ਨਾ ਇੱਥੇ ਗਦਰ ਮਚਿਆ। ਹੁਣ ਰੱਖਿਆ ਸਮਾਨ ਵੀ ਜਿਹੜਾ ਉਹ ਸੋਹਣਾ ਲੱਗੂਗਾ। ਤੇ ਕੰਮ ਤੇ ਚਲੋ ਹੌਲੀ ਹੌਲੀ ਹੁੰਦੇ ਆ ਨਾ, ਤੇ ਜਿਹੜਾ ਹੌਲੀ ਹੌਲੀ ਕਹਿੰਦੇ ਕੰਮ ਹੋਏ ਉਹ ਵਧੀਆ ਨਾਲੇ ਹੁੰਦਾ ਕੰਮ। ਆਹ ਸਟੈਂਡ ਜਿਹੜਾ ਇਹ ਵੀ ਇੱਥੇ ਆ ਗਿਆ ਵਾ ਨੁੱਕਰ 'ਚ, ਇਹਨੂੰ ਵੀ ਸਾਫ਼ ਕਰ ਲੈਣੀ ਮਿਕਸੀ ਨੂੰ ਨਾ। ਇਹ ਵੀ ਖਰਾਬ ਹੋਈ ਸੀ, ਇਹਨੂੰ ਵੀ ਠੀਕ ਕਰਵਾਇਆ ਵਾ। ਸਾਰੀਆਂ ਚੀਜ਼ਾਂ ਪਤਾ ਨਹੀਂ ਕਿਉਂ ਇੱਕੋ ਵਾਰੀ ਖਰਾਬ ਹੋ ਜਾਂਦੀਆਂ ਵਾ। ਇੱਕ ਹੋਰ ਚੀਜ਼ ਮੈਂ ਤੁਹਾਨੂੰ ਵਿਖਾਉਣੀ ਆ, ਉਹ ਵੀ ਨਵੀਂ ਮੰਗਾਈ ਆ। ਚਲੋ ਜੀ, ਆ ਮੈਂ ਜਲਦੀ ਜਲਦੀ ਕਰ ਲਾਂ ਪਹਿਲਾਂ, ਫਿਰ ਤੁਹਾਨੂੰ ਮੈਂ ਵਿਖਾਉਣੀ ਆ। ਤੇ ਲਓ ਜੀ, ਸਾਰੀ ਸਫਾਈ ਜਿਹੜੀ ਉਹ ਮੈਂ ਕਰ ਲਈ ਆ। ਵੇਖੋ, ਸਾਰਾ ਮੈਂ ਨਾ ਨੀਚੋਂ ਵੀ ਸਾਰੀ ਸਫਾਈ ਕਰ ਲਈ ਆ, ਸਾਰਾ ਸਮੇਟਿਆ ਗਿਆ। ਹੁਣ ਪੂਰੀ ਰਸੋਈ ਇੱਕ ਵਾਰੀ ਜਿਹੜੀ ਉਹ ਸਾਫ਼ ਕਰਨੀ ਪਈ ਆ। ਅੱਧੇ ਘੰਟੇ ਦਾ ਕੰਮ ਹੀ, ਪਤਾ ਨਹੀਂ ਕਿਉਂ ਨਾ ਡਿਲੇ ਕਰ ਦਿੰਦੇ ਆ ਮਿਸਤਰੀ, ਤੇ ਅੱਧੇ ਘੰਟੇ 'ਚ ਕੰਮ ਜਿਹੜਾ ਸੀ ਉਹ ਹੋ ਗਿਆ ਸੀ ਉਹਦਾ। ਤੇ ਹੈ ਨਾ, ਹੁਣ ਨਮਿਸ਼ ਆਊਗਾ ਨਾ ਸਕੂਲੋਂ, ਉਹ ਬੜਾ ਖੁਸ਼ ਹੋਊਗਾ ਵੇਖ ਕੇ ਕਿ ਮੰਮਾ ਬੜਾ ਸੋਹਣਾ ਹੋ ਗਿਆ ਹੈ ਨਾ। ਤੇ ਘਰ ਕੋਈ ਵੀ ਛੋਟਾ ਮੋਟਾ ਵੀ ਕੰਮ ਮਤਲਬ ਕਰਵਾਓ ਨਾ ਤੇ ਬੜੀ ਖੁਸ਼ੀ ਜਿਹੀ ਹੁੰਦੀ ਆ ਕਿ ਮਤਲਬ ਕੁਝ ਨਵਾਂ ਜਿਹੜਾ ਹੋਇਆ ਵਾ ਨਾ, ਤੇ ਵਧੀਆ ਲੱਗਦਾ ਵਾ। ਤੇ ਹੁਣ ਇਹ ਵਾਲਪੇਪਰ ਜਿਹੜਾ ਉਹ ਭਾਵੇਂ ਡੇਲੀ ਸਾਫ਼ ਕਰ ਲਈਏ ਹਨਾ, ਕੋਈ ਵੀ ਛਿੱਟਾ ਵਗੈਰਾ ਪੈਂਦਾ ਤੇ ਸਾਫ਼ ਜਿਹੜਾ ਉਹ ਹੋ ਜਾਇਆ ਕਰੇਗਾ, ਤੇ ਵਧੀਆ ਲੱਗਦਾ ਪਿਆ ਉੱਦਾਂ ਵੀ। ਤੇ ਹੁਣ ਕਰਦੇ ਮੰਮੀ ਨੂੰ ਵੀਡੀਓ ਕਾਲ ਤੇ ਫਿਰ ਵਿਖਾਉਂਦੇ ਮੰਮੀ ਨੂੰ ਵੀ। ਹਾਂ, ਤੇ ਤੁਹਾਨੂੰ ਮੈਂ ਵਿਖਾਵਾਂ। ਤੇ ਨਾ ਤੁਹਾਨੂੰ ਪਤਾ ਵੀ ਕਿੰਨੇ ਦਿਨ ਹੋ ਗਏ ਪ੍ਰੈਸ ਕਰਾਉਣੀ ਸੀ ਕੱਪੜੇ ਬਾਹਰੋਂ, ਤੇ ਇਹਨਾਂ ਨੇ ਜਿਹੜੀ ਨਵੀਂ ਪ੍ਰੈਸ ਜਿਹੜੀ ਉਹ ਲਿਆ ਦਿੱਤੀ ਹੈ। ਇੱਕ ਮਿੰਟ ਲਾਈਟ ਜਗਾ ਲਈ। ਨਵੀਂ ਪ੍ਰੈਸ ਲਿਆ ਦਿੱਤੀ ਹੈ, ਇਹ ਹੈਗੀ ਸੁਜਾਤਾ ਦੀ। ਆ ਵੇਖੋ, ਗਰੰਟੀ ਵਗੈਰਾ ਸਭ ਕੁਝ ਮਿਲਿਆ ਵਾ ਨਾਲ। ਤੇ ਇਹ ਡੱਬਾ ਮੈਂ ਰੱਖ ਲੂੰਗੀ। ਇਹ ਵੇਖੋ, ਇਦਾਂ ਦੀ ਆ।
ਹਾਂ, ਵੇਖੋ ਸੁਜਾਤਾ ਲਿਖਿਆ ਹੋਇਆ। ਤੇ ਹੁਣ ਮੈਂ ਕਰੂੰਗੀ ਕੱਪੜੇ ਪ੍ਰੈਸ। ਤੇ ਪਹਿਲੀ ਸਾਡੇ ਕੋਲ ਹੈਗੀ ਸੀ ਇਦਾਂ ਦੀ, ਤੇ ਬਟ ਉਹ ਨਾ ਮਿਸਤਰੀ ਨੇ ਦਿੱਤੀ, ਉਹਦੇ ਕੋਲ ਲੱਭੀ ਨਹੀਂ, ਤੇ ਫਿਰ ਸਾਨੂੰ ਮਜਬੂਰੀ ਨਾ ਜਿਹੜੀ ਉਹ ਲਿਆਉਣੀ ਪਈ ਹੈ ਨਵੀਂ, ਕਿਉਂਕਿ ਨਮਿਸ਼ ਨੇ ਡੇਲੀ ਜਾਣਾ ਹੁੰਦਾ ਤੇ ਉਹਦੇ ਕਰਕੇ ਉਹਦੇ ਨਾ ਕੱਪੜੇ ਫਿਰ ਪ੍ਰੈਸ ਕਰਨੇ ਹੁੰਦੇ, ਯੂਨੀਫਾਰਮ ਪ੍ਰੈਸ ਕਰਨੀ ਹੁੰਦੀ, ਇੱਦਾਂ ਚੰਗੀ ਨਹੀਂ ਲੱਗਦੀ ਯੂਨੀਫਾਰਮ ਵੀ। ਤੇ ਇਹ ਸੀ ਨਵਾਂ, ਤੇ ਇੱਕ ਇਹ ਲਿਆਂਦਾ ਸੀ ਵਾਈਪਰ, ਤੇ ਇੱਧਰ ਵੀ ਉਹ ਖੁੱਲ ਗਈ ਆ, ਤੇ ਇਹਨੇ ਵੀ ਰਾਤੀ ਬਹੁਤ ਤੰਗ ਕੀਤਾ, ਲਾਈਟ ਬੰਦ ਰਹੀ ਪੂਰੀ ਰਾਤ, ਤੇ ਇਹ ਵੀ ਨਾ ਟੂੰ ਟੂੰ ਕਰਦੀ ਰਹੀ ਬਹੁਤ ਹੀ ਭੈੜੀ ਭੈੜੀ। ਤੇ ਇਹ ਮਿਸਤਰੀ ਨੂੰ ਬੁਲਾ ਕੇ ਇਹਨੂੰ ਵੀ ਚਕਵਾਇਆ ਵਾ, ਤੇ ਉਹ ਠੀਕ ਕਰਕੇ ਤੇ ਮੁੜ ਕੇ ਲਾ ਜੇਗਾ। ਇੱਦਾਂ ਪਤਾ ਨਹੀਂ ਕਿਉਂ ਹੁੰਦਾ, ਸਾਰੀਆਂ ਚੀਜ਼ਾਂ ਜਿਹੜੀਆਂ ਇੱਕੋ ਵਾਰੀ ਖਰਾਬ ਹੋ ਜਾਂਦੀਆਂ ਹਨਾ। ਤੇ ਇੱਧਰ ਕਮਰਿਆਂ ਦੀ ਵੀ ਸਫਾਈ ਹੋ ਚੁੱਕੀ ਹੈ ਜੀ ਸਾਰੀ। ਬਸ ਠੰਡ ਵੀ ਬਹੁਤ ਜ਼ਿਆਦਾ, ਉਹਦੇ ਕਰਕੇ ਨਾ ਸ਼ਾਲ ਹੀ ਨਹੀਂ ਲੱਥਣ ਦਾ ਹੈਗਾ। ਹੁਣ ਅੱਗੇ ਅੱਗੇ ਇੱਦਾਂ ਹੀ ਹੋਇਆ ਕਰਨਾ ਹਨਾ। ਤੇ ਧੁੰਦ ਅਜੇ ਵੀ ਹੈਗੀ ਆ, ਥੋੜ੍ਹੀ ਥੋੜ੍ਹੀ ਧੁੱਪ ਨਿਕਲੀ ਆ ਹੁਣ। ਉੱਪਰ ਤਾਂ ਮੈਂ ਨਹੀਂ ਜਾਣਾ ਹੈਗਾ, ਹੁਣ ਮੈਂ ਨੀਚੇ ਹੀ ਰਹੂੰਗੀ। ਤੇ ਇੱਥੇ ਵੇਖੋ ਟਾਈਗਰ ਦਾ ਬਿਸਤਰਾ, ਤੇ ਉਹਨੂੰ ਕੰਬਲ ਲਿਆ ਕੇ ਦਿੱਤਾ, ਬਟ ਉਹਨੇ ਬਹਿਣਾ ਥੱਲੇ ਹੀ ਆ ਫਿਰ ਹਨਾ, ਇੱਦਾਂ ਹੀ ਕਰਦਾ ਉਹ, ਉਹਨੇ ਥੱਲੇ ਹੀ ਬਹਿਣਾ ਵਾ ਜਿੰਨਾ ਮਰਜ਼ੀ ਉਹਨੂੰ ਨਾ। ਤੇ ਵਲੌਗ I think ਨਾ ਕਾਫੀ ਲੰਬਾ ਹੋ ਗਿਆ, ਤੇ ਇਹ ਸਵੇਰ ਸਵੇਰ ਦਾ ਵਲੌਗ ਹੀ ਮਤਲਬ ਸਵੇਰੇ ਸ਼ੁਰੂ ਕੀਤਾ ਹੀ, ਹੁਣ ਮੇਰੇ ਖਿਆਲ ਨਾਲ ਇੱਕ ਡੇਢ ਦਾ ਟਾਈਮ ਹੋ ਗਿਆ ਹੋਣਾ ਕੰਮ ਕਰਦਿਆਂ ਕਰਦਿਆਂ ਹਨਾ। ਰਸੋਈ ਦਾ ਜਿਹੜਾ ਉਹ ਜ਼ਿਆਦਾ ਪੈ ਗਿਆ ਕੰਮ, ਤਾਂ ਕਰਕੇ ਮੈਨੂੰ ਨਾ ਪੂਰਾ ਕਰਨਾ ਪਿਆ, ਪੂਰੀ ਸਫਾਈ ਕਰਨੀ ਪਈ ਰਸੋਈ ਦੀ, ਇਸ ਕਰਕੇ ਟਾਈਮ ਹੋ ਗਿਆ। ਤੇ ਨਮਿਸ਼ ਨੇ ਆਏ ਨਾ ਦੋ ਢਾਈ ਵਜੇ ਨਾਲ, ਤੇ ਬਸ ਫੇਰ ਕੰਮ ਚਾਲੂ ਹੋ ਜਾਣੇ ਆ ਰਾਤ ਦੇ। ਤੇ ਰਾਤ ਨੂੰ ਬਣਾਵਾਂਗੇ ਅੱਜ ਸ਼ਿਮਲਾ ਮਿਰਚਾਂ ਭਰ ਕੇ। ਤੇ ਇਹ ਸੀ ਜੀ ਆਪਣਾ ਛੋਟਾ ਜਿਹਾ ਵਲੌਗ, I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।